ਇਤਨਾਤਾ ਕਊਆ ਹੰਸ ਹੋ ਹੈ ਜਿਸ ਵਿੱਚ ਨੌਣੀ ਕਰਕੇ ਕਾਂਸ ਹੋ ਜਾਂਦੇ ਹੈ ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ 1627 ਵਿਕਰਮੀ ਚੰਦਰ ਸਾਹਿਬ ਗੁਰੂ ਦਾ ਚੱਕ ਵਸਾਇਆ ਹੈ ਸੰਜੂਗ ਦੇ ਵਿੱਚ ਇਹਦਾ ਨਾਮ ਇਕਵਾਕ ਸਰਸੀ ਇਕਵਾਕ ਰਾਜੇ ਨੇ ਜੱਗ ਕਰਕੇ ਇਸ ਲੋਪਰ ਬਣਾਇਆ ਸੀ ਇਹ ਹਮਨਕੁੰਡ ਵਾਲਾ ਥਾਂ ਸੀ ਅਤੇ ਤ੍ਰੇਤੇ ਦੇ ਵਿੱਚ ਇਹਦਾ ਨਾਮ ਰਾਮ ਸਰਸੀ ਦੁਆਪੁਰ ਜਿਹੜਾ ਨਾਮ ਸੁਦਾ ਸਰਸੀ ਕਾਲੀਗੋਜ ਮਾਰਨ ਅੰਮ੍ਰਿਤਸਰ ਇਹਦਾ ਨਾਮ ਰੱਖਿਆ ਹੈ ਇਹਨ ਪਿੰਗਲੇ ਨੇ ਸ਼ੁਤੀਆ ਕੋੜੀ ਨੇ 3 ਸਾਲ ਤੋਂ ਕੋਈ ਇਹ ਤਾਕਤ ਵਾਲੀ ਚੀਜ਼ ਹੈ ਜਿਹੜਾ ਜਲ ਹੈ ਉਸ ਵੇਲੇ ਰੁੜ ਕੇ ਖਾਰੇ ਚੋਂ ਬਾਹਰ ਨਿਕਲ ਕੇ ਇਸ ਨੇ ਇਸ ਤੂਰ ਕੇ ਇਸ਼ਨਾਨ ਕੀਤਾ ਮਲ ਮਲ ਕੇ ਇਹਦਾ ਸਾਰੇ ਜਿਹੜੀ ਫੀਲ ਦੀ ਚਮੜੀ ਗਲੀ ਹੋਈ ਸੀ ਉਹ ਸਾਰੀ ਲੈ ਕੇ ਵਿੱਚ ਹੀ ਦਿਖ ਪਈ ਅਤੇ ਸਾਰਾ ਸ੍ਰੀ ਸੋਹਣੇ ਦੇ ਰੰਗ ਵਾਲਾ ਹੋ ਗਿਆ ਜਦੋਂ ਗੁਪ ਭਜਨੀ ਬੇਰੀ ਸਾਹਿਬ ਦੇ ਹੇਠ ਆਏ ਉਹ ਸੁਣਾ ਆ ਕੇ ਜੇ ਤਸਜੀ ਮੈਂ ਇੱਥੇ ਇਸ਼ਨਾਨ ਕੀਤਾ ਇਹ ਵਿਸਾਖੇ ਦਾ ਅੱਜ ਦਿਨ ਹੈ ਮੇਰੇ ਇਸ਼ਨਾਨ ਕਰਨ ਤੋਂ ਮੇਰਾ ਕੋਲ हट ਗਿਆ ਪਿੰਗਲਾ ਪੂਣਾ हट ਗਿਆ ਮੇਰਾ ਸੋਹਣੇ ਵਰਗਾ ਰੰਗ ਹੋ ਗਿਆ ਸੁਣ ਕੇ ਮਾਰਾ ਸਾਹਿਬ ਜੀ ਨੂੰ ਉਸ ਵੇਲੇ ਇਹ ਸ਼ਬਦ ਉਚਾਰਿਆ ਗੁਪ ਭਜਨ ਤੇਰਾ ਨਾਮ ਜੀ ਗੁਪ ਭਜਨ ਤੇਰਾ ਨਾਮ ਅੰਮ੍ਰਿਤ ਸਰ ਸਤਗੁਰ ਸਤਵਾਦੀ ਸਰ ਸਾਹਿਬ ਸਤਗੁਰ ਸਤਵਾਦੀ ਸਤ ਕਸਮ ਵਾਲੇ ਗੁਰੂ ਅਰਦਾਸ ਸਾਹਿਬ ਦਾ ਬਣਾਇਆ ਹੋਇਆ ਸੀ ਉਸ ਹੈ ਜਿਤ ਨਾਤਾ ਕਉਆ ਹੰਸ ਹੋਇਆ ਸ਼ਾਮ ਕਰਨੇ ਕਰਕੇ ਕਾਂ ਵੀ ਹੰਸ ਹੋ ਗਏ ਸੀ ਅੰਮ੍ਰਿਤ ਸਰ ਸਤਗੁਰ ਸਤਵਾਦੀ ਇਸ ਲਈ ਅੰਮ੍ਰਿਤਸਰ ਸਾਹਿਬ ਜੋ ਗੁਰੂ ਅਮਰਦਾਸ ਸਾਹਿਬ ਜੀ ਨੇ ਆਗਿਆ ਦੇ ਕੇ ਜਦੋਂ ਅਗੁਰ ਬਾਦਸ਼ਾਹ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ 84 ਪਿੰਡ ਘੇਟਾ ਕੀਤੇ ਸੀ ਉਹਨਾਂ ਜੀ ਤੀਰਸ ਵਸਾਉਣ ਵਾਸਤੇ ਮਹਾਰਾਜ ਜੀ ਨੰਗੀਕਾਰ ਕੀਤਾ ਸੀ ਪਟਾ ਬੀਬੀ ਭਾਨੀ ਦੇ ਨਾਮ ਦੇ ਕੇ ਅਕਬਰ ਚਲਿਆ ਗਿਆ ਸੀ ਸਤਿਗੁਰੂ ਜੀ ਨੇ ਇਹ ਅਗਲਾ ਤੀਰਸ ਪ੍ਰਗਟਿਆਣਾ ਕਰਨਾ ਕਰਕੇ ਘੇਟਾ ਵੀ ਕਾਲ ਕੀਤਾ ਸੀ ਨਹੀਂ ਕਰਦੇ ਨਹੀਂ ਸੀ ਕਿਸੇ ਜੀ ਵੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਰਿਹਾ ਜੋ ਸਤਿਗੁਰੂ ਰਾਮਦਾਸ ਜੀ ਨੂੰ ਭੇਜ ਕਰਕੇ ਮਹਾਰਾਜ ਸਾਹਿਬ ਜੀ ਨੂੰ ਗੁਰੂ ਕਾ ਚੱਕ ਵਸਾਇਆ ਹੈ ਏ ਅਮਰਸੇ ਸਾਹਿਬ ਸਰੂਪੂਰਨ ਤਾਲ ਖਟਾਇਆ ਅਮਰਸੇ ਜੀ ਜੋਤ ਜਗਾਵੇ ਸ੍ਰੀ ਗੁਰੂ ਰਾਮਦਾਸ ਜੀ ਨੇ ਤਾਲ ਦੇ ਪਟਾਉਣ ਦੀ ਸਾਰੀ ਪੂਰੀ ਸੇਵਾ ਕੀਤੀ ਸੀ ਇਸ ਪ੍ਰਕਾਰ ਜੋ ਅਮਰਦਾਸ ਹੋਰ ਅਮਰਸੇ ਸਾਹਿਬ ਤੀਰਸ ਦਾ ਨਾਮ ਮਾਰਨ ਰੱਖਿਆ ਹੈ ਗੁਰੂ ਅਮਰਦਾਸ ਜੀ ਨੇ ਸੰਜੁਗ ਦੇ ਵਿੱਚ ਇਹਦਾ ਇਖਵਾਕ ਸਰ ਸੀ ਇਖਵਾਕ ਰਾਜੇ ਨੂੰ ਜੰਗ ਕਰਕੇ ਸਰੂਪਰ ਬਣਾਇਆ ਸੀ ਇਹ ਹਮਨਕੁੰਡ ਵਾਲਾ ਥਾਂ ਸੀ ਅਤੇ ਤ੍ਰਿਤੇਰ ਵਿੱਚ ਇਹਦਾ ਨਾਮ ਰਾਮ ਸਰਸੀ ਦੁਆਪਰ ਕੇ ਦਾ ਨਾਮ ਸੁਦਾ ਸਰਸੀ ਕਾਲੀਗੋਜ ਮਾਰਨ ਅਮਰਸਰੇ ਦਾ ਨਾਮ ਰੱਖਿਆ ਹੈ ਇਹੋ ਸਤਿਗੁਰੂ ਸਾਹਿਬ ਦਾ ਅਮਰਸਰ ਸਾਹਿਬ ਇਹ ਸਤਪੁਰਤ ਕੀ ਜੋ ਗੁਰੂ ਅਮਰਦਾਸ ਜੀ ਹਨ ਸਤ ਬੋਲਣ ਵਾਲੇ ਆਪਣੇ ਪਰਨ ਨੂੰ ਪੂਰਾ ਕਰਨ ਵਾਲੇ ਕਾਲ ਦਾ ਭੈ ਗੋਦਵਾਲ ਸਾਹਿਬ ਦੇ ਲੋਕਾਂ ਨਾਲ ਮਿਲਣ ਵਾਲੇ ਅਤੇ ਆਪਾਦਿਕ ਰੋਗਾਂ ਨੂੰ ਸਾਰਿਆਂ ਨੂੰ ਕੈਦ ਕਰਨ ਵਾਲੇ ਇਹ ਰੱਬ ਦੇ ਨਾਲ ਸਾਨੂੰ ਸ਼ਰੀਕਾ ਨਾ ਕਰਨਾ ਪਵੇ ਕਾਲ ਵળે ਹੀ ਨਾ ਜਿੰਨਾ ਚਿਰ ਅਸੀਂ ਗੁਰਿਆਈ ਕਰਨੀ ਹੈ ਕਿ ਉਹ ਸਤ ਕਥਨ ਕਰਨ ਵਾਲੇ ਜੋ ਗੁਰੂ ਅਮਰਦਾਸ ਸਾਹਿਬ ਜੀ ਹਨ ਜੀ ਉਹਨਾਂ ਦਾ ਇਹ ਅਮਰਸਰ ਸਾਹਿਬ ਤੀਰਥ ਬਣਵਾਇਆ ਹੈ ਜਿਤਨਾ ਤੈ ਕਊਆ ਹੰਸ ਹੋ ਹੈ ਜਿਸ ਨੂੰ ਨੌਣੀ ਕਰਕੇ ਕਾਂ ਹਸੋ ਜਾਂਦੇ ਐ ਇਹ ਗੁਰੂ ਮਹਾਰਾਜ ਸਾਹਿਬ ਸਚੇ ਪਾਤਸ਼ਾਹ ਜੀ ਨੇ 1627 ਦੇ ਕਨੂਨੀ ਚੰਦਰਸਰ ਸਾਹਿਬ ਗੁਰੂ ਦਾ ਚੱਕ ਵਸਾਇਆ ਹੈ ਅਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਇੱਥੇ ਸੇਵਾ ਕਰਾ ਰਹੇ ਸੰਤੋਖ ਸਰ ਦੀ ਉਦੋਂ ਪੱਟੀ ਵਾਲਾ ਰਾਜਾ ਜਿਹੜਾ ਦੇਵੀਚੰਦ ਸੀ ਉਸ ਨੇ ਇਹਨੀਆਂ ਲੜਕੀਆਂ ਸਨ ਪੰਜ ਇਹਨਾਂ ਪੰਜਾਂ ਸਤਾਂ ਲੜਕੀਆਂ ਨੇ ਆਪੋ ਇੱਚੀ ਕਿਹਾ ਸੀ ਬਾਪ ਦਾ ਦਿੱਤਾ ਖਾਨੀ ਹੈ ਜਿਸ ਵੇਲੇ ਬਚਨ ਕੀਤੇ ਇਹ ਛੋਟੀ ਜਿਹੜੀ ਲੜਕੀ ਸੀ ਰਜਨੀ ਰਾਜਕੌਰ ਜਿਸ ਦਾ ਨਾਮ ਸੀ ਸਰਪ੍ਰਦਾਸ ਦੇ ਲਿਖਿਆ ਹੋਇਆ ਹੈ ਉਹ ਬੀਬੀ ਗੁਰਮਤ ਦੇ ਧਾਰਨੀ ਸੀ ਅਤੇ ਮਹਾਰਾਜ ਦਾ ਸ਼ਬਦ ਸੁਣਿਆ ਸੀ ਆਪ ਸਾਡੀ ਵਾਰ ਦਾ ਸੋਕਰਤਾ ਕਿੰਤਾ ਕਰੇ ਜੇ ਨੋ ਪਾਇਆ ਜਗ ਇਹ ਨਿਸ਼ਚੈ ਸੀ ਕਹਿਣ ਲੱਗੀ ਪਾਲਣਾ ਤਾਂ ਪਰਮੇਸ਼ਵਰ ਸਾਰਿਆਂ ਦੀ ਕਰਦਾ ਜਦੋਂ ਇਹ ਕਿਹਾ ਕਿ ਲੜਕੀਆਂ ਲੜਪੀਆਂ ਕਹਿਣ ਲੱਗੀਆਂ ਸੀ ਤਾਂ ਪਿਓ ਦਾ ਪੱਖਾਨੀ ਹੈ ਇਹਨਾਂ ਕਹਿੰਦੇ ਨਹੀਂ ਪਰਮੇਸ਼ਵਰ ਸਾਰਿਆਂ ਨੂੰ ਦੇਣ ਵਾਲਾ ਹੈ ਜਨ ਪਿਤਾ ਲੋਕ ਸਦੰਤਾ ਕੋਈ ਨਾ ਕਿਸ ਦੀ ਧਰਿਆ ਸਿਰਸੇ ਦੀ ਕਿਸ ਵਾਹੇ ਠਾਕਰ ਕਾਹੇ ਮਨ ਕੋ ਕਰਿਆ ਕੀਨਨ ਆਪਣੇ ਬਾਪ ਕੋਲੇ ਜਾ ਸ਼ਿਕਾਇਤ ਲਾਈ ਵੀ ਇਹ ਦੇਖੋ ਅਸੀਂ ਤੇਰਾ ਦੁੱਤਾ ਖਾਨੀਆ ਪਿਤਾ ਤੇ ਇਹ ਛੋਟੀ ਜੀ ਦੀ ਅਜੇ ਤਾਂ ਸ਼ਾਦੀ ਨਹੀਂ ਕੀਤੀ ਇਹ ਕਹਿੰਦੀ ਹੈ ਰੱਬ ਦੁੱਤਾ ਸਾਰੇ ਖਾਂਦੇ ਐ ਇਹ ਉਹ ਅਗਿਆਨੀ ਸੀ ਇਹ ਰਾਜਾ ਤੁਰਕਾਂ ਦੇ ਅਧੀਨ ਰਾਜ ਕਰਦਾ ਸੀ ਪੱਟੀ ਦਾ ਜਿਸ ਨੇ ਉਸ ਵੇਲੇ ਉਸ ਲੜਕੀ ਨੂੰ ਕਹਿੰਦਾ ਚੰਗਾ ਤੂਹੇ ਜੇ ਪਰਮੇਸ਼ਰ ਦੁੱਤਾ ਖਾਨੀਆ ਕੋੜੀ ਕੋ ਰੁੜਿਆ ਹੁੰਦਾ ਸੀ ਓਥੋਂ ਦੀ ਨਾ ਪਿੰਗੜਾ ਸੀ ਇਹਦੇ ਨਾਲ ਜਿਵੇਂ ਦੇਰਤਾ ਤੈਨੂੰ ਵਿਆਹ ਦਿੱਤੇ ਫੇਰ ਤੂੰ ਦੱਸ ਦਖਤਾਂਗਾ ਤੈਨੂੰ ਰੱਬ ਦੁੰਦਾ ਹੈ ਇਹ ਕਹਿਣ ਲੱਗੀ ਮੇਰਾ ਤਾਂ ਇਹੋ ਪਤੀ ਹੈ ਮਾਂ ਰੋਕ ਲਈ ਪਰ ਫੇਰ ਵੀ ਇਹਨੂੰ ਉਸੇ ਦੇ ਨਾਲ ਫੇਰੇ ਲੈ ਲੇ ਤੇ ਖਾਰੀ ਤੇ ਚੱਕ ਕੇ ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਰਹੋ ਪੱਟੇ ਦੇ ਇਲਾਕੇ 'ਚ ਉੱਠ ਕੇ ਤੁਰ ਕੇ ਅੰਮ੍ਰਿਤਸਰ ਸਾਹਿਬ ਦੇ ਇਲਾਕੇ 'ਚ ਆਈ ਅੰਮ੍ਰਿਤਸਰ ਸਾਹਿਬ ਆ ਕੇ ਗੁਰੂ ਕੇ ਲੰਗਰ 'ਚੋਂ ਇੱਕ ਦਿਨ ਇਹਨੂੰ ਪ੍ਰਸ਼ਾਦ ਛਕਿਆ ਤੇ ਖਾਰੀ ਦੁੱਖ ਭਜਨੀ ਮੇਰੀ ਵਾਲੇ ਥਾਂ ਜਿੱਥੇ ਗੁਰੂ ਅਮਰਦਾਸ ਆਰਾਮਦਾਸ ਜੀ ਨੇ ਸੇਵਾ ਕਰਵਾਈ ਸੀ ਉਥੇ ਰੱਖ ਕੇ ਚਲੀ ਗਈ ਪਿੰਡ ਵਾਲੇ ਪਿੰਡ ਚੋਂ ਪੇਖਿਆ ਮੰਗ ਕੇ ਆਈ ਤੇ ਮਗਰੋਂ ਉਹ ਸਾਖੀ ਦੇ ਪਰਵ ਸਿਰੋਵਰ ਉਹ ਸਾਖੀ ਦੇ ਪਰਵ ਵਾਲੇ ਦਿਨ ਆਉਣ ਆਇਆ ਇੱਕ ਉਸਨੇ ਪਹਿਲਾਂ ਅੰਦਰ ਫਿਰ ਕੋਟਰੀ ਜਦੋਂ ਕੈਂਜੀ ਕੰਮ ਲਭਾਇਆ ਕੋਈ ਉਹਦਾ ਬਾਗ ਜਾਗ ਤੇ ਆ ਉਹਨ ਦੇ ਕੇ ਇਸ਼ਨਾਨ ਕੀਤਾ ਸੋਵਰ ਦੇ ਕੱਚੇ ਦੇ ਜੋ ਇਸ਼ਨਾਨ ਕੀਤਾ ਹੱਸ ਬਣ ਕੇ ਉੱਤੇ ਬੇਰ ਸਾਹਿਬ ਦੇ ਬਹਿ ਗਿਆ ਦੁਪੰਜਨੀ ਦੇ ਇਹਨ ਪਿੰਗਲੇ ਨੂੰ ਪੀਆ ਕੋੜੀ ਨੇ ਈਸਾ ਕੋਈ ਇਹ ਤਾਕਤ ਵਾਲੀ ਚੀਜ਼ ਹੈ ਜਿਹਦਾ ਜਲ ਹੈ ਉਸ ਵੇਲੇ ਰੁੜ ਕੇ ਖਾਰੇ ਚੋਂ ਬਾਹਰ ਨਿਕਲ ਕੇ ਇਸ ਨੇ ਇਸ ਤੋਰ ਤੇ ਇਸ਼ਨਾਨ ਕੀਤਾ ਮਲ ਮਲ ਕੇ ਇਹਦਾ ਸਾਰੇ ਜਿਹੜੀ ਸਰੀਰ ਦੀ ਚਮੜੀ ਗਲੀ ਹੋਈ ਸੀ ਉਹ ਸਾਰੀ ਲੈ ਕੇ ਵਿੱਚ ਹੀ ਦਿਗਪੀ ਅਤੇ ਸਾਰਾ ਸਰੀ ਸੋਹਣੇ ਦੇ ਰੰਗ ਵਾਲਾ ਹੋ ਗਿਆ ਇਹ ਲੜਕੀ ਜਿਹਨੂੰ ਟਿੱਖਾ ਲੈ ਕੇ ਆਈ ਤਹਿਲਕਵੇ ਅੰਦਰ ਇਹਨੇ ਦੇਖਿਆ ਕੋਈ ਸੁੰਦਰ ਪੁਰਖ ਬੈਠਾ ਹੈ ਇਹ ਕਹਿਣ ਲੱਗੀ ਹੈ ਪੁਰਖ ਤੂੰ ਕੌਣ ਹੈ ਮੇਰਾ પતિ ਕਿੱਧਰ ਕਰ ਦਿੱਤਾ ਹੈ ਮੈਂ ਤੇਰੇ ਹੱਥ ਨਹੀਂ ਆਵਾਂਗੀ ਮੈਂ ਕਿਟਾਰ ਮਾਰ ਕੇ ਮਰ ਜਾਵਾਂਗੀ ਇਹ ਤੂੰ ਮੇਰੇ ਰੂਪ ਨੂੰ ਦੇਖ ਕੇ ਲਾਲਚ ਕਰਕੇ ਮੇਰੇ ਪਤੀ ਨੂੰ ਇਧਰ ਕਿੱਥੇ ਦਾ ਦੱਸ ਦੇ ਕਿੱਥੇ ਹੈ ਇਹ ਸੁਣ ਕੇ ਕਹਿਣ ਲੱਗਾ ਧਾਗਾਂ ਵਾਲੀ ਮੈਂ ਹੀ ਤੇਰਾ ਕਰਤੀ ਹਾਂ ਕਿ ਕਹਿਣ ਲੱਗੀ ਤੂੰ ਇਸ ਦਾ ਦੱਸੇ ਨਾ ਕਿਵੇਂ ਹੋ ਗਿਆ ਕੀ ਸੁਣ ਕੇ ਮੇਰੇ ਭਾਵ ਯਾਗ ਤੇ ਹੈ ਤੇਰੇ ਸੁਹਾਗ ਤੇਰੇ ਸਤ ਨੂੰ ਭਾਗ ਲਾਗੇ ਹਨ ਇਹ ਬਚਨ ਕਹਿਣ ਤੋਂ ਬੀਬੀ ਨੇ ਪ੍ਰਤੀਸਨਾ ਕੀਤੀ ਉਹ ਹਰਾਜਕੌਰ ਨੇ ਸੰਤੋਖ ਸਾਹਿਬ ਜੀ ਦੇ ਲੋਕਾਂ ਨੂੰ ਕਿਹਾ ਕਿ ਗੁੰਮ ਸਾਹਿਬ ਜੀ ਅੰਦਰ ਜਾਨੀ ਹੈ ਉਹਨਾਂ ਦੇ ਚਰਨਾ ਜਾਓ ਅੱਗੇ ਜੋਗੀ ਦਾ ਉਪਕਰਨ ਹੋ ਚੁੱਕਾ ਸੀ ਜਿਹੜਾ ਸੰਤੋਖਾ ਜੋਗੀ ਵਿੱਚੋਂ ਸੋਮ ਦੇ ਨਿਕਲੇ ਆ ਸੀ ਉਹਨੂੰ ਬ੍ਰਹਮਗਾਂ ਬਖਸ਼ਿਆ ਸੀ ਮਹਾਰਾਜ ਨੇ ਇਹਨੇ ਕਿੰਨੀ ਇਹ ਜੋੜੀ ਉੱਥੇ ਜਾ ਖੜੀ ਤੇ ਮਹਾਰਾਜ ਸਾਹਿਬ ਪੁੱਛਿਆ ਵੀ ਆਓ ਕਿਸ ਰਾਹ ਤੇ ਰਹੀ ਨੂੰ ਕਹਿੰਦੇ ਉਸਾਰੀ ਆਪ ਦੀ ਵਿੱਛਿਆ ਦਸੀ ਮਹਾਰਾ ਕਹਿੰਦੇ ਸਾਨੂੰ ਥਾਂ ਚੱਲ ਕੇ ਵਿਖਾਓ ਜਦੋਂ ਤੁਹ ਪਜਨੀ ਬੇਰੀ ਸਾਹਿਬ ਦੇ ਹੇਠ ਆਏ ਉਸ ਆ ਕੇ ਜੇ ਦੱਸ ਜੀ ਮੈਂ ਇੱਥੇ ਜਨਾਨ ਕੀਤਾ ਇਹ ਬਸਾਖੇ ਦਾ ਅੱਜ ਦਿਨ ਹੈ ਮੇਰੇ ਇਸ਼ਨਾਨ ਕਰਨ ਤੋਂ ਮੇਰਾ ਤੂਰਣ हट ਗਿਆ ਤਿੰਗਲਾ ਪੂਣਾ हट ਗਿਆ ਮੇਰਾ ਸੋਨੇ ਵਰਗਾ ਰੰਗ ਹੋ ਗਿਆ ਸੁਣ ਕੇ ਮਹਾਰਾ ਸਾਹਿਬ ਜੀ ਨੂੰ ਉਸ ਵੇਲੇ ਇਹ ਸ਼ਬਦੋ ਚ ਆਵੇ ਬਹੁ ਭਜਨ ਤੇਰਾ ਨਾਮ ਜੀ ਤੁਹ ਭਜਨ ਤੇਰਾ ਨਾਮ ਇਹ ਸ਼ਬਦ ਉਚਾਰ ਕਰਕੇ ਦੱਸਿਆ ਕਿ ਬੀਬੀ ਇਹੋ ਤੇਰਾ ਪਤੀ ਹੈ ਤੇਰਾ ਜਿਹੜਾ ਸੱਪ ਸੀ ਉਸ ਨੂੰ ਭਗਵਨ ਨਾਨਕ ਸ਼ਾਹ ਵਾਲਾਏ ਹੈ ਹੁਣ ਤੇਰੇ ਪਿਤਾ ਨੂੰ ਬੁਲਾ ਕੇ ਅਸੀਂ ਰਾਜ ਵੀ ਇਸ ਤੇ ਬੁਵਾ ਦਿੰਨੇ ਆ ਉਹ ਪੱਟੀ ਵਾਲੇ ਰਾਜੇ ਨੂੰ ਬੁਲਾ ਕੇ ਸੱਚੇ ਪਾ ਸ਼ੰਕਰ ਤੇਰੀ ਉਮਰ ਥੋੜੀ ਰਹਿਂਦੀ ਹੈ ਅਤੇ ਹੁਣ ਤੇਰੀ ਰਾਜ ਇਹ ਆਗਦੇ ਇਸ ਲੜਕੀ ਨੂੰ ਦੇ ਦੇ ਕਿ ਇਸ ਪ੍ਰਕਾਰ ਸਾਸ਼ੰਗੀ ਰਾਜ ਦਾ ਮਾਲਕ ਬਣਾਇਆ ਅਸੀਂ ਤੇ ਇਸ ਪ੍ਰਕਾਰ ਮਹਾਰਾਜ ਸਾਹਿਬ ਦੇ ਪਾਤਸ਼ਾਹ ਜੀ ਇਸ 1945 ਦੇ ਜ਼ਿਕਰ ਹੋਇਆ ਸੀ ਹਾਂ ਜੀ ਬਚਨ ਕਰਦੇ ਆ ਪਹਿਲਾ ਗੁਰੂ ਆਪ ਦਾ ਕਿ ਅੰਮ੍ਰਿਤਸਰ ਸਤਗੁਰ ਸਤਵ ਨਾਲ ਦੇ ਸਾਰ ਸਤਵ ਅਭੀ ਸਤਿ ਕੌਣ ਵਾਲੇ ਗੋਮਰ ਦਾ ਆਸਾ ਜਨ ਆਇਆ ਹੋਇਆ ਤੀਸ ਜਿਤ ਨਾਟਾ ਕੂਆ ਹਾਂਸ ਹੋ ਰਿਹਾ ਹੈ ਜੀ ਨੇ ਕਰਨੇ ਕਰਕੇ ਕਾਂ ਵੀ ਹੰਸ ਹੋ ਗਏ ਸੀ ਉਹਨੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਬਾਬਾ ਮੁਗਦੇ ਸਾਹਿਬ ਦੀ ਜੇਰ ਹੈ ਇਥੇ ਅਗੇ ਮੰਜੀ ਸਾਹਿਬ ਬਣਿਆ ਹੁੰਦਾ ਸੀ ਅਕਾਲੀ ਲਹਿਰ ਦੇ ਚੱਕਿਆ ਗਿਆ ਹੈ ਇੱਥੇ ਗੁਰੂ ਨਾਨਕ ਸਾਹਿਬ ਦੇ ਗੁਰੂ ਅੰਗਦ ਸਾਹਿਬ ਦਾ ਮਲਾਪ ਹੋਇਆ ਹੈ ਗੁਰੂ ਨਾਨਕ ਸਾਹਿਬ ਵੀ ਕਰਤਾਰਪੁਰੋਂ ਆਉਂਦੇ ਸੀ ਗੁਰੂ ਅੰਗਦ ਸਾਹਿਬ ਜੀ ਇੱਕੋਂ ਖਦੂਰ ਸਾਹਿਬ ਤੋਂ ਗਏ ਸਨ ਦੋਵੇਂ ਸਭ ਗੁਰੂ ਉੱਥੇ ਗਏ ਐ ਫਿਰ ਤੀਜੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਸਰੋਵਰ ਦੀ ਬਿਹਾਨ ਦਸਣ ਰਾਤੇ ਅੰਮ੍ਰਿਤਸਰ ਸਾਹਿਬ ਆਏ ਦੋ ਪੰਜਨੀ ਦੇਰੀ ਇਨਸਾਨ ਅਤੇ ਸ਼੍ਰੀ ਗੁਰੂ ਰਾਮਦਾਸ ਸਾਹਿਬ ਨੇ ਸੇਵਾ ਕਰਾਈ ਹੈ ਅਦੇ ਗੁਰੂ ਅਰਜਨ ਸਾਹਿਬ ਜੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਥੇ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜ ਜੀ ਨੇ ਪੱਕਾ ਸ਼ਰੂਰ ਬਣਾਇਆ ਸਭ ਕੁਝ ਸੇਵਾ ਕੀਤੀਆਂ ਹਨ ਐਵੇਂ ਗੁਰੂ ਨਾਨਕ ਪਾਤਸ਼ਾਹ ਦੇ ਇਥੋਂ ਦਾ ਅਵਤਾਰ ਹੀ ਹੈ ਸੱਤਵੇਂ ਪਾਸ਼ਾ ਬਾਲਕ ਰੂਪ ਵਿੱਚ ਹੁੰਦੇ ਹੋਏ ਬਾਬਾ ਗੁਰਦਕਾ ਗੋਦੀ ਵਿੱਚ ਲੈ ਕੇ ਮਹਾਰਾਜ ਸਾਹਿਬ ਦਰਸ਼ਨ ਕਰਨ ਨੂੰ ਹਰ ਗੁਰੂ ਸਾਹਿਬ ਦੇ ਕਰਨ ਦਾ ਆਪੇ ਆਇਆ ਸੀ ਅੱਠਵੇਂ ਪਾਤਸ਼ਾਹ ਮਹਾਰਾਜ ਸਾਹਿਬ ਸਿੱਕੇ ਪਾਤਸ਼ਾਹ ਜੀ ਜਿਸਮੇ ਕੇ ਸਾਥ ਸੰਗਤ ਜੀ ਦਾਰਾ ਸ਼ਿਕੋ ਆਇਆ ਹੈ ਉਸ ਵਕਤ ਮਹਾਰਾਜ ਸਾਹਿਬ ਜੀ ਵੀ ਅੰਦਰ ਸਾਹਿਬ ਸਾਧਨ ਦਰਸ਼ਨ ਕਰਕੇ ਗਰੀਬ ਮੁਆਸੇ ਦੇ ਪਾਰਸ਼ਾ ਜਗਤ ਗੁਰੂ ਜੀ ਆਪਣੇ ਗੋਵਿੰਦਵਾਰ ਸਾਹਿਬ ਦੇ ਘਾਟ ਦੇ ਉੱਤੇ ਬੈਠੇ ਸਨ ਇਸ ਪ੍ਰਕਾਰ ਸਾਧ ਸੰਗੇ ਜੀ ਗੁਰੂ ਨਾਰਾਇਣ ਸਾਹਿਬ ਜੀ ਸੰਗਰਾਂ ਦੇ ਉੱਤੇ ਚਰਨ ਪਏ ਹੋਏ ਹਨ ਉਸ ਥਾਂ ਇਹ ਗੁਰੂ ਨਾਰਾਇਣ ਸਾਹਿਬ ਦਾ ਜਿਤਨਾਤਾ ਕੂਆ ਹੰਸ ਹੋਊ ਹੈ ਜਿੱਥੇ ਇਸ਼ਨਾਨ ਕਰਕੇ ਕਾਹ ਵੀ ਹੰਸ ਹੋ ਜਾਂਦੇ ਹਨਗੇ ਉਹ ਐਸਾ ਸਤੰਭ ਹੈ ਮਹਾਰਾ ਸਾਧੂ ਸਤੀ ਪਾਦਸ਼ਾਹ ਦਾ ਉਸੇ ਪ੍ਰਕਾਰ ਅੰਮ੍ਰਿਤ ਸਰ ਸਤਗੁਰ ਸਤਵਾਦੀ ਅੰਮ੍ਰਿਤ ਦੇ ਨਾਮ ਅੰਮ੍ਰਿਤ ਦੇ ਸ਼ੋਗ ਰਹਾ ਨਾ ਬ੍ਰਹਮ ਗਿਆਨ ਅੰਮ੍ਰਿਤ ਦੇ ਸ਼ੋਗ ਰਹਾ ਨਾ ਗੁਰੂ ਮਹਾਰਾਜ ਸਾਹਿਬ ਜਗੁ ਜੀ ਦੇ ਸਤ ਸਰੂਪ ਦੇ ਵਾਦੀ ਕਰਨ ਵਾਲੇ ਹਨ ਜਿਤ ਨਾਤਾ ਕਊਆ ਹੰਸ ਹੋ ਹੈ ਜਿਨੇ ਸ਼੍ਰੀ ਗੁਰੂ ਤੋਂ ਸ਼ਰਮਣ ਮੰਨ ਵਿਆਸਮਨ ਕਰਨ ਦੇ ਰੂਪ ਇਸ਼ਨਾਨ ਕਰਨੇ ਕਰਕੇ ਕਾਂਗੜਾ ਜਿਹੜਾ ਕਾਂਪਰਪੁਰਖ ਹੈ ਉਹ ਇਸ ਤਰ੍ਹਾਂ ਤੇ ਇੱਕ ਬ੍ਰह्मज्ञानी ਬਣ ਜਾਂਦਾ ਹੈ ਹੱਸ ਜਿਵੇਂ ਪਾਣੀ ਦੇ ਸੁੱਕ ਨੂੰ ਵਖੇ ਵਖ ਕਰ ਦਿੰਦਾ ਹੈ ਇਸ ਪ੍ਰਕਾਰ ਪਾਣੀ ਦੀਆਂ ਹੀ ਮਾਇਆ ਦਾ ਉਹ ਤਿਆਗ ਕੇ ਬ੍ਰह्म ਰੂਪੀ ਜਿੱਤ ਦੇ ਕਾਈ ਗ੍ਰਹਿਣ ਕਰ ਲੈਂਦੇ ਸ੍ਰੀਪੁਰ ਸత్యਨੰਦ ਗੋਤੂ ਨੂੰ ਤੇ ਕਹਾਂ ਜਿਹੜੇ ਕਾਲੇ ਮਨਸਨ ਪਤਾਂ ਵਾਲੇ ਉਹ ਪਰਛਾਵੇਂ ਵਰਗੇ ਬਣ ਜਾਂਦੇ ਹੰ ਜੀਵਨ ਉਲਟ ਪਲਟ ਕੇ ਨਾਨਕ ਤਨ ਜੇ ਤੁਝ ਪਾਵੇ ਨਾਨਕਾ ਕਾਗੋ ਹਸ ਕਰੇ ਨਾਨਕ ਤਨ ਤਨ ਵੱਡੇ ਵੱਡ ਭਾਗੀ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਤਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਤਨਗੁਰੂ ਅਰਜਨ ਸਾਹਿਬ ਜੀ ਤਨਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ ਵੱਡੇ ਤੋਂ ਵੱਡੇ ਭਾਗਾਂ ਵਾਲੇ ਹੰਸਪੁਰਖ ਇਹਨ ਗੁਰਮਤਿ ਨਾਮ ਰਿਹਾ ਮਲ ਧੂ ਹੈ ਜਿਨ੍ਹਾਂ ਦੇ ਮਾਤਾ ਵੀ ਧੰਨ ਹੈ ਉਹਨਾਂ ਦੇ ਪਿੱਤਾ ਵੀ ਧੰਨ ਹਨ ਵੱਡੇ ਵੱਡੇ ਭਾਗਾ ਵਾਲੇ ਨਿਸ਼ਕਾਮ ਕਰਮਾਂ ਵਾਲੇ ਐ ਜਿਨ੍ਹਾਂ ਨੇ ਗੁਰਮਤਿ ਦੁਆਰਾ ਹਿੰਦੂ ਜੀ ਨਾਮ ਪ੍ਰਾਪਤ ਹੋਇਆ ਤੇ ਆਪ ਦੀ ਪਾਪਾਂ ਦੀ ਜਨਮਾਂ ਜਨਮਾਂ ਤਾਂ ਵੀ ਅਵਿਦਿਆ ਦੀ ਏਸੇ ਪ੍ਰਕਾਰ ਸੰਚਿਤ ਕਰਮਾਂ ਦੀ ਜਿਹੜੀ ਮੈਲ ਹੈ ਅਤੇ ਵਿਦਿਆ ਸਮਤਾ ਆਦਿਕ ਇਹ ਸੁਭਾਅ ਹਨਗੇ ਮਨੁੱਖੀ ਪਰਵਰਨਾਦ ਕਹਿੰਦੀ ਮੈਂ ਇਹ ਤੋਲ ਲੈਂਦੇ ਹਨ